ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਤੁਸੀਂ ਆਲੂ ਤਾਂ ਬੀਜ ਲਏ ਸੀ, ਅੱਗੇ ਜਾ ਕੇ ਪੱਟਣੇ ਵੀ ਨੇ, ਪਰ ਪਹਿਲਾਂ ਉਹਨਾਂ ਦੀਆਂ ਵੇਲਾਂ ਵੀ ਵੱਢਣੀਆਂ ਨੇ। ਤੇ ਵੇਲਾਂ ਵੱਢਣ ਦੇ ਲਈ ਮਾਰਕੀਟ ਦੇ ਵਿੱਚ ਬਹੁਤ ਜਿਹੜੇ ਸੰਦ ਸੰਦੇੜੇ ਆ ਚੁੱਕੇ ਨੇ, ਪਰ ਆਪਾਂ ਅੱਜ ਤੁਹਾਨੂੰ ਐਸਾ ਮਲਚਰ ਦਿਖਾ ਰਹੇ ਹਾਂ ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ। ਸਭ ਤੋਂ ਪਹਿਲਾਂ ਵੀਰ ਜੀ ਉਹਨਾਂ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ, ਠੀਕ ਹੋ?
ਕੀ ਹਾਲ ਚਾਲ ਨੇ ਜੀ? ਬਹੁਤ ਵਧੀਆ, ਬਹੁਤ ਵਧੀਆ। ਤੇ ਇਸ ਵਾਰੀ ਆਪਾਂ ਨੇ ਇਹਦੇ ਵਿੱਚ ਹੋਰ ਸੋਧਾਂ ਕਰਤੀਆਂ।
ਬਿਲਕੁਲ ਕੀਤੀਆਂ ਨੇ ਵੀਰ ਜੀ।
ਕਿਸਾਨ ਭਰਾਵੋ, ਇਹ ਤਾਂ ਪਹਿਲਾਂ ਪਿਛਲੇ ਸਾਲ ਹੀ ਮਾਣ ਨਹੀਂ ਸੀ, ਇੰਨਾ ਸੋਹਣਾ ਇਹਦੇ ਰਿਜ਼ਲਟ ਸੀ। ਕਿਸਾਨ ਭਰਾਵਾਂ ਨੇ ਆ ਕੇ ਮੰਗਿਆ ਕਿੱਥੋਂ ਮਿਲਦਾ, ਇਹਨਾਂ ਤੋਂ ਆਰਡਰ ਪੂਰੇ ਨਹੀਂ ਸੀ ਹੋ ਰਹੇ। ਇਸ ਵਾਰੀ ਹੋਰ ਜਿਹੜੀਆਂ ਸੋਧਾਂ ਕਰੀਆਂ ਨੇ ਵੀਰ ਜੀ ਦੱਸਣਗੇ, ਪਿਛਲੇ ਸਾਲ ਨਾਲੋਂ ਹੋਰ ਕੀ ਫਰਕ ਪਾ ਦਿੱਤਾ ਜੀ?
ਵੀਰ ਜੀ, ਆਪਾਂ ਜਿਹੜਾ ਦੇਖੋ ਪਰਮਾਤਮਾ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਕਸਟਮਰ ਦਾ ਰਿਵਿਊ ਸੀਗਾ, ਜਿਹੜੀਆਂ ਸੋਧਾਂ ਕਰਨੀਆਂ ਸੀ ਕਰਨੀਆਂ ਸੀ, ਤੇ ਇੰਡੀਆ 'ਚ ਕਹਿ ਲਓ ਜਾਂ ਪੰਜਾਬ 'ਚ ਕਹਿ ਲਓ, ਜਿਹੜਾ ਗੇਅਰ ਥੱਲੇ ਲੈ ਕੇ ਆਉਣ ਦਾ ਜਿਹੜਾ ਡਿਜ਼ਾਈਨ ਸੀ ਉਹ ਆਪਣਾ ਸਾਰਿਆਂ ਤੋਂ ਪਹਿਲਾਂ ਆਪਾਂ ਗੇਅਰ ਥੱਲੇ ਲਾਇਆ ਸੀ। ਚਲੋ ਦੇਖੋ ਦੇਖ ਜਿਹਨੇ ਵੀ ਲਾ ਲਿਆ, ਕਿਸਾਨਾਂ ਦਾ ਭਲਾ ਹੋਣਾ ਚਾਹੀਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਆਪਾਂ ਨੇ ਗੇਅਰ ਜਿੱਥੇ ਪਹਿਲਾਂ ਸੀਗਾ, ਪਹਿਲਾਂ ਵੀ ਆਪਣਾ ਨੀਵੇਂ ਸੀਗਾ, ਤੇ ਆਪਾਂ ਨੂੰ ਜੋ ਆ ਕਸਟਮਰ ਨੇ ਰਿਵਿਊ ਦਿੱਤਾ ਉਹ ਆਪਾਂ ਨੇ ਹੋਰ ਥੱਲੇ ਕਰਤਾ ਜੀ।
ਹੋਰ ਥੱਲੇ ਕਰਤਾ।
ਹਾਂਜੀ ਹਾਂਜੀ ਹਾਂਜੀ।
ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਪਹਿਲਾਂ ਜਿਹੜੀਆਂ ਨਾਮੀ ਕੰਪਨੀਆਂ ਨੇ ਉਹਨਾਂ ਦੇ ਇੱਥੇ ਉੱਪਰ ਲੱਗੇ ਹੋਏ ਸੀ, ਉਹ ਵੇਸਟ ਆਫ ਮਨੀ ਆ, ਉਹਦੇ ਤੇ ਬਹੁਤ ਖਰਚਾ ਆਉਂਦਾ ਆ, ਜਾਂ ਉਹਦਾ ਜਿਹੜਾ ਕ੍ਰਾਸ ਆ ਇੰਨਾ ਲੰਬਾ ਪੈ ਜਾਂਦਾ, ਕ੍ਰਾਸ ਟੁੱਟਣ ਦੇ ਜਿਹੜੇ ਖਤਰੇ ਨੇ ਵੱਧਦੇ ਨੇ ਹਨਾ। ਤੇ ਆਹ ਬਿਲਕੁਲ ਨੇੜੇ ਰਹਿ ਗਿਆ, ਛੋਟਾ ਜਿਹਾ ਕ੍ਰਾਸ ਪੈਣਾ ਆ।
ਬਸ ਜੀ, ਜਿੰਨਾ ਕੁ ਆਪਣੇ ਰੂਟਾਵੇਟਰ ਦਾ ਕ੍ਰਾਸ ਹੁੰਦਾ ਉਹੀ ਚੱਲੀ ਜਾਂਦਾ।
ਬਸ ਉਹੀ ਚੱਲੀ ਜਾਂਦਾ ਹੈ ਆਰਾਮ ਦੇ ਨਾਲ।
ਹਾਂਜੀ।
ਤੇ ਪਿਛਲੇ ਸਾਲ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਇਹ ਲੋਡ ਵੀ ਘੱਟ ਲੈਂਦਾ, ਜਿਹੜੇ ਵੱਡੇ ਨਾਮੀ ਕੰਪਨੀ ਦੇ ਆਉਂਦੇ ਨੇ ਉਹ ਬਹੁਤ ਜ਼ਿਆਦਾ ਸ਼ੋਰ ਕਰਦੇ ਨੇ, ਸਾਇਲੈਂਟ ਚੱਲਦਾ ਆ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ। ਤੇ ਇਸ ਵਾਰੀ ਆਪਾਂ ਨੇ ਹੋਰ ਇਹਦੇ ਵਿੱਚ ਕੀ ਨਵੀਂ ਚੀਜ਼ ਪਾ ਦਿੱਤੀ ਜੀ?
ਨਵੀਂ ਜੀ ਦੇਖੋ, ਆਪਾਂ ਤਾਂ ਜਿੰਨੇ ਹੋ ਸਕਿਆ ਸੀ ਸਾਰਾ ਕਰਦੇ ਹੀ ਆ ਰਹੇ ਹਾਂ। ਨਵੀਂ ਦੇ ਨਾਲ ਨਾਲ ਤੁਸੀਂ ਹਿੱਚ ਦਾ ਡਿਜ਼ਾਈਨ ਦੇਖ ਸਕਦੇ ਹੋ ਆਪਣਾ।
ਵਾਹ ਜੀ ਵਾਹ।
ਇਹ ਜਿਵੇਂ ਆਪਾਂ ਨੂੰ ਕਸਟਮਰ ਦਾ ਰਿਵਿਊ ਸੀਗਾ, ਇਹਨੂੰ ਤਾਂ ਚਾਹੇ ਇੱਥੇ ਪਾ ਕੇ ਚਲਾ ਲਓ, ਫਿਕਸ 'ਚ ਚਲਾਉਣਾ, ਉੱਪਰ ਥੱਲੇ ਕਰਨਾ, ਚਾਹੇ ਉੱਪਰ ਥੱਲੇ ਕਰ ਲਓ ਜੀ।
ਹਾਂ, ਇਹ ਇਹ ਵੀ ਹਿੱਚ ਬਹੁਤ ਵਧੀਆ ਡਿਜ਼ਾਈਨ ਦੇ ਵਿੱਚ ਬਣਾਈ ਆ।
ਇਸੇ ਤਰ੍ਹਾਂ ਉੱਪਰ ਡਿਜ਼ਾਈਨ ਪਾਤਾ ਜੀ ਆਪਣਾ।
ਚੀਜ਼ਾਂ ਥੋੜੀਆਂ ਥੋੜੀਆਂ ਹੁੰਦੀਆਂ ਨੇ, ਪਰ ਇਹਨਾਂ ਨੂੰ ਜੇ ਆਪਾਂ ਸੋਚ ਕੇ ਕਰੀਏ ਤਾਂ ਕਿੰਨਾ ਫਾਇਦਾ ਮਿਲਦਾ ਹੈ। ਇਹ ਵੀ ਹੁਣ ਤੁਹਾਡੀ ਕਾਪੀ ਹੋ ਜਾਣੀ ਆ।
ਬਿਲਕੁਲ ਹੁੰਦਾ ਜੀ। ਚਲੋ ਕੋਈ ਗੱਲ ਨਹੀਂ ਜੀ, ਫਾਇਦਾ ਹੋਣਾ ਚਾਹੀਦਾ।
ਕਿਸਾਨ ਦਾ ਫਾਇਦਾ ਹੋਣਾ ਚਾਹੀਦਾ ਕਿਉਂਕਿ ਗੇਅਰ ਦੀ ਕਾਪੀ ਸਾਰਿਆਂ ਨੇ ਕਰ ਲਈ।
ਆਪਣੇ ਭਰਾਵਾਂ ਦਾ ਫਾਇਦਾ। ਕੋਈ ਨਹੀਂ ਗੱਲ ਨਹੀਂ।
ਇਸ ਵਾਰੀ ਜਿਹੜਾ ਹੁਣ 2025 ਦੇ ਵਿੱਚ ਇਹ ਬਣ ਰਹੇ ਨੇ, ਸਾਰਿਆਂ ਨੇ ਗੇਅਰ ਹੇਠਾਂ ਲਾ ਲਏ, ਪਹਿਲਾਂ ਉੱਪਰੇ ਟੰਗੇ ਹੋਏ ਸੀ ਸਾਰਿਆਂ ਦੇ। ਤੇ ਇੱਕ ਮੈਂ ਹੋਰ ਦੇਖਿਆ ਜੀ, ਜਿਹੜੇ ਆਪਣੇ ਬਲੇਡ ਵਗੈਰਾ ਨੇ।
ਤੇ ਜਿਹੜੇ ਆਪਾਂ ਬਲੇਡ ਨੇ ਵੀਰ ਜੀ ਇਹਦੇ ਵਿੱਚ, ਇਹ ਸਾਰੇ ਬੋਰਨ ਸਟੀਲ ਦੇ ਨੇ, ਜਿਹਦੇ ਨਾਲ ਰੂਟਾਵੇਟਰ ਦਾ ਬਲੇਡ ਬਣਦਾ ਨਾ ਜਿਹੜੀ ਪੱਤੀ ਤੋਂ, ਉਹਦੇ ਤੋਂ ਇਹ ਆਪਾਂ ਸਪੈਸ਼ਲ ਆਪਣੀ ਪੱਤੀ ਬਣਵਾਉਂਦੇ ਆ, ਜਿਹੜੀ ਇਹ ਬਲੇਡ ਦੇ ਲਈ ਬਣਦੀ ਆ ਨਾ, ਇਹ ਆਪਣੀ ਸਪੈਸ਼ਲ ਆਰਡਰ ਦੇ ਹੀ ਬਣਦੀ ਆ।
ਤੇ ਇੱਕ ਮੈਨੂੰ ਹੋਰ ਦੱਸਿਓ ਵੀ ਜੇਕਰ ਹੁਣ ਇਹ 30 ਇੰਚੀ ਤੇ ਚੱਲੂ ਕਿ 26 ਇੰਚੀ ਤੇ ਚੱਲੂ?
ਵੀਰ ਜੀ, ਇਹਨੂੰ ਚਾਹੇ 26 ਤੇ ਚਲਾ ਲਓ, ਚਾਹੇ 28 ਤੇ ਚਲਾ ਲਓ।
ਲਿਆਓ ਜੀ, ਮਾੜਾ ਜਿਹਾ ਕੈਮਰਾ ਦਿਖਾਇਓ ਇੱਥੇ। 26 ਤੇ ਚਲਾਓ, 28 ਤੇ ਚਲਾਓ, ਬਲੇਡ ਬਦਲਨੇ ਪੈਣਗੇ?
ਚਾਹੇ 30 ਤੇ ਚਲਾਓ। ਹਾਂਜੀ। ਕੁਝ ਨਹੀਂ ਕਰਨਾ ਪੈਂਦਾ ਜੀ।
ਨਹੀਂ, ਅਦਰ ਕੰਪਨੀ 'ਚ ਮੈਂ ਦੇਖਿਆ, ਉਹ ਅਗਲਾ ਕਹਿੰਦਾ ਜੀ ਇਹਦੇ 26 ਵਾਲੇ ਬਲੇਡ ਇੱਥੇ ਕੁ ਪੈਣਗੇ, 30 ਵਾਲੇ ਇੱਥੇ ਕੁ ਪੈਣਗੇ।
ਇਹਦੇ ਵਿੱਚ ਕੀ ਹੈ ਵੀਰ ਜੀ, ਆਪਾਂ ਜਿਹੜਾ ਪੱਤੀ ਦਾ ਡਿਜ਼ਾਈਨ ਆ ਜਾਂ ਰੂਟਰ ਦਾ ਡਿਜ਼ਾਈਨ, ਇਹੋ ਜਿਹੇ ਹਿਸਾਬ ਨਾਲ ਡਿਜ਼ਾਈਨ ਕੀਤਾ ਹੋਇਆ ਇਹ ਵੀ ਕਹਿ ਲਓ ਵੀ ਕੋਈ ਚੇਂਜਸ ਨਹੀਂ ਕਰਨੀਆਂ।
ਕੁਝ ਵੀ ਨਹੀਂ ਕਰਨਾ ਹੈਗਾ।
ਨਾ ਜੀ ਨਾ, ਬਿਲਕੁਲ ਵੀ ਨਹੀਂ ਕਰਨਾ।
ਬਸ ਤੁਸੀਂ ਚਾਹੇ 30 ਇੰਚੀ ਵਾਲੀ 'ਚ ਜਾ ਕੇ ਚਲਾਉਣ ਲੱਗ ਜਾਓ, ਚਾਹੇ 26 ਵਾਲੀ 'ਚ ਚਲਾਉਣ ਲੱਗ ਜਾਓ।
ਬਸ ਬੈਕ ਸਾਈਡ ਤੋਂ ਕੱਲੀ ਟਾਇਰਾਂ ਦੀ
ਟਾਇਰਾਂ ਦੀ ਉਹ ਖਾਲ ਦੇ ਹਿਸਾਬ ਦੇ ਨਾਲ ਕਰ ਦੇਣੀ ਆ,
ਐਡਜਸਟਮੈਂਟ ਕਰ ਲੈਣੀ ਆ। ਇੱਕ ਆਪਾਂ ਦੇਖੋ, ਇਹ ਜਿਹੜਾ ਸਪੈਸ਼ਲ ਨਾ CNC ਮਸ਼ੀਨਾਂ ਤੇ ਬੈਂਡ ਹੁੰਦੇ ਨੇ ਆਪਣੇ ਬਲੇਡ।
ਜਿਹੜੇ ਬੈਂਡ ਹੈਗੇ ਨੇ। ਲਿਆਓ ਜੀ, ਮਾੜਾ ਜਿਹਾ ਦਿਖਾਇਓ ਇੱਥੇ ਬੈਂਡ ਜਿਹੜਾ।
ਜਿਹੜੇ ਬੈਂਡ ਨੇ ਨਾ ਇਹ ਆਪਣੇ ਸਾਰੇ CNC machine ਤੇ ਬੈਂਡ ਹੋਏ ਹੋਏ ਨੇ ਤੇ ਕੱਲੇ ਕੱਲੇ ਬਲੇਡ ਦੇ ਵਿੱਚ ਬੁਸ਼ ਪਿਆ ਹੋਇਆ ਜੀ।
ਠੀਕ ਹੈ, ਆਹ ਵਿਦ ਬੁਸ਼ ਦੇ ਨਾਲ ਪਾਏ ਹੋਏ ਨੇ ਬਲੇਡ।
ਹਾਂਜੀ ਹਾਂ।
ਠੀਕ ਹੈ, ਐਂ ਨਹੀਂਗਾ ਵੀ ਥੋੜ੍ਹੀਆਂ ਜਿਹੀਆਂ ਮਾਰ ਕੇ ਕੁੱਟ ਕੇ
ਨਾ ਨਾ, ਕੁੱਟ ਕੇ ਪਾਤੇ ਜਾਂ ਵੀ ਕਿਸੇ ਲੋਹੇ ਦੀ ਪੱਤੀ ਜਿਹੀ ਰੱਖ ਕੇ ਵੈਲਡ ਕਰਤੇ, ਨਾ। ਇਸ ਤਰ੍ਹਾਂ ਇਹਦੇ ਨਾਲ ਕੀ ਆ ਵੀਰ ਜੀ, ਇਹ ਨਾ ਜਿਹੜਾ ਸਾਰੇ ਬਲੇਡ ਨੇ ਇੱਕੋ ਐਕੂਰੇਸੀ 'ਚ ਬਣਦੇ ਨੇ ਮਸ਼ੀਨ ਦੇ CNC ਦੇ ਬੈਂਡ ਪੈਣ ਕਰਕੇ। ਤਾਂ ਜਿਹੜੀ ਕਹਿ ਲਓ ਵੀ ਵੈਸੇ ਤਾਂ ਆਪਾਂ ਇਹਦਾ ਕੰਪਿਊਟਰ ਤੇ ਬੈਲੈਂਸ ਕਰਾ ਕੇ ਲਾਉਨੇ ਆ।
ਹਾਂ, ਰੂਟਰ ਦਾ ਬੈਲੈਂਸ ਹੁੰਦਾ।
ਬੈਲੈਂਸ ਹੁੰਦਾ ਹੀ ਹੁੰਦਾ ਹੈ। ਪਰ ਜੇ ਇਹਦੇ ਨਾਲ ਵੀ ਬੈਲੈਂਸ ਦੇ ਵਿੱਚ ਇੰਨਾ ਫਾਇਦਾ ਹੋ ਜਾਂਦਾ ਵੀ ਕਹਿ ਲਓ ਵੀ ਜਦ ਸਾਰੇ ਬਲੇਡਾਂ ਦੇ ਵੇਟ, ਐਕੂਰੇਸੀ, ਲੰਬਾਈ ਚੌੜਾਈ ਇੱਕ ਸਾਰ ਆ, ਤਾਂ ਕਹਿ ਲਓ ਵੀ ਵਾਈਬ੍ਰੇਸ਼ਨ ਆਉਣ ਦਾ ਕੋਈ ਚਾਂਸ ਹੀ ਨਹੀਂ ਰਹਿੰਦਾ।
ਚਾਂਸ ਰਹਿੰਦਾ ਹੀ ਨਹੀਂ ਹੈਗਾ।
ਹਾਂਜੀ, ਹਾਂਜੀ।
ਬਿਲਕੁਲ, ਬਿਲਕੁਲ। ਬਾਕੀ ਜਿਹੜੀ ਮੈਂ ਦੇਖ ਪਾ ਰਿਹਾ ਵੀ ਤੁਸੀਂ ਨੇ ਹੈਵੀ ਡਿਊਟੀ ਲੋਹਾ ਲਾਇਆ, ਜਿਹੜੀ ਆਹ ਚਾਦਰ ਆ ਹਰੇਕ ਕੋਈ ਇੰਨੀ ਮੋਟੀ ਨਹੀਂ ਲਾਉਂਦਾ ਹੈਗਾ।
ਹਾਂਜੀ, ਹਾਂਜੀ।
ਤੇ ਸਾਰੀ ਜਿਹੜੀ ਆਹ ਵੈਲਡਿੰਗ ਹੈ, ਇਹ ਕਿਹੜੀ ਕਰੀ ਹੋਈ ਆ?
ਇਹ ਮਿਗ ਵੈਲਡਿੰਗ ਕਰਦੇ ਆ ਜੀ ਆਪਾਂ।
ਜਿਹੜੀ ਮਿਗ ਵੈਲਡ ਅੱਜ ਕੱਲ੍ਹ ਨਵੀਂ ਚੱਲੀ ਆ, ਹਨਾ?
ਹਾਂਜੀ, ਹਾਂਜੀ, ਸਾਰੀ ਮਸ਼ੀਨ ਦੀ ਮਿਗ ਵੈਲਡ ਕਰਦੇ ਆ ਜੀ।
ਤੇ ਵਾਹ ਜੀ ਵਾਹ। ਤੇ ਜਿਹੜਾ ਇਹਦੇ ਵਿੱਚ ਆਪਣਾ ਗਰੀਸ ਲਾਉਣ ਨੂੰ ਇੱਥੇ ਬੈਰਿੰਗ ਵੀ ਬਹੁਤ ਵਧੀਆ ਤੁਸੀਂ ਨਾ ਪੁਆਇੰਟ ਲਾਤਾ। ਤੇ ਬੈਰਿੰਗ ਕਿਹੜੇ ਲੱਗੇ ਹੋਏ ਨੇ?
ARB ਦੇ ਲੱਗੇ ਹੋਏ ਨੇ ਜੀ।
ARB ਦੇ
211 ਨੰਬਰ ਬੈਰਿੰਗ ਲਾਉਂਦੇ ਆ ਜੀ ਆਪਾਂ ਬ੍ਰਾਂਡ ਦੇ।
ਪੁਲੀ ਵਗੈਰਾ ਕਿਹੜੀ?
ਪੁਲੀ ਜੀ ਇਹਦੇ ਵਿੱਚ ਆਪਾਂ ਫੈਨਰ ਦੀ ਲਾਉਂਦੇ ਆ।
ਫੈਨਰ ਦੀ ਪੁਲੀ ਲੱਗੀ।
ਹਾਂ, ਬ੍ਰਾਂਡ ਦੀ ਪੁਲੀ ਲਾਉਂਦੇ ਆ। ਤੇ ਕਹਿ ਲਓ ਵੀ ਜਿਹੜਾ ਆਪਾਂ ਕਹਿੰਦੇ ਨਾ ਆਪਣੀ ਮਸ਼ੀਨ ਵਾਈਬ੍ਰੇਸ਼ਨ ਨਹੀਂ ਕਰਦੀ, ਵੀਰ ਜੀ ਤੁਸੀਂ ਚੱਲਦੀਆਂ ਵੀ ਦੇਖੀਆਂ ਨੇ, ਤੁਸੀਂ ਆਪ ਵੀ ਚਲਾਈਆਂ ਨੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਆ ਕੇ ਵਾਈਬ੍ਰੇਸ਼ਨ ਖਤਮ ਹੁੰਦੀ ਆ।
ਹਾਂ, ਉਹ ਜਿਹੜਾ ਤੁਸੀਂ ਪੁਲੀ ਹੋ ਗਈ, ਬੈਰਿੰਗ ਤੇ ਹੈਵੀ ਡਿਊਟੀ ਹੋ ਗਿਆ, ਹਨਾ, ਲੋਹਾ ਸਾਰਾ, ਵਾਈਬ੍ਰੇਸ਼ਨ ਜ਼ੀਰੋ ਹੋ ਜਾਂਦੀ।
ਹੋ ਗਏ, ਹਾਂਜੀ, ਕਹਿ ਲਓ ਜਿਹੜੀ ਇਹ ਫੈਨਰ ਹੈ ਨਾ, ਇਹ ਬਾਹਰਲੀ ਫੋਰਨ ਦੀ ਕੰਪਨੀ ਆ ਇਹ।
ਠੀਕ ਹੈ।
ਇਹ ਕਹਿ ਲਓ ਵੀ ਜਿਹੜੀ ਪੁਲੀ ਬਣਦੀ ਉਹੀ ਪੂਰੀ ਕਹਿ ਲਓ ਐਕੂਰੇਸੀ ਦੇ ਨਾਲ ਆ। ਇਹਦਾ ਬੁਸ਼ ਅਲੱਗ ਤੋਂ ਹੁੰਦਾ, ਤੁਹਾਨੂੰ ਦਿਖਾਵਾਂਗੇ ਬਾਅਦ ਦੇ ਵਿੱਚ, ਤੁਸੀਂ ਵੀ ਦਿਖਾ ਦਿਓ ਵੀ ਪੁਲੀ ਦੀ ਕੁਆਲਿਟੀ ਕਿਸ ਤਰ੍ਹਾਂ। ਹਾਂਜੀ, ਹਾਂਜੀ।
ਬਿਲਕੁਲ।
ਤੇ ਇਸੇ ਤਰ੍ਹਾਂ ਜੀ ਆਪਾਂ ਕੱਲੀ ਕੱਲੀ ਚੀਜ਼ ਦਾ ਕੁਆਲਿਟੀ ਤੇ ਛੋਟੀਆਂ ਛੋਟੀਆਂ ਗੱਲਾਂ ਤੇ ਧਿਆਨ ਰੱਖਿਆ ਹੋਇਆ। ਕੋਈ ਵੀ ਆਪਣਾ ਫਾਸਟਨਰ ਚੈੱਕ ਕਰ ਲਿਓ, ਜਿੱਥੇ ਵੀ ਮਸ਼ੀਨ ਦੇ ਲੱਗਿਆ ਵਾ ਹੋਊਗਾ, ਸਾਰੇ ਦਾ ਜਿਹੜਾ ਗ੍ਰੇਡ ਹੈ 8.8 ਲੱਗਿਆ ਵਾ ਹੋਊਗਾ ਜੀ।
ਠੀਕ ਹੈ, ਠੀਕ ਹੈ। ਨਟ ਬੋਲਟ ਦਿਖਾਓ ਜੀ, 8.8 ਦੇ ਲੱਗੇ ਹੋਏ ਨੇ।
8.8 ਗ੍ਰੇਡ ਦੇ ਲੱਗੇ ਹੋਏ ਨੇ ਜੀ ਇਹ।
ਵਾਹ ਜੀ ਵਾਹ। ਤੇ ਇਹਦੇ ਵਿੱਚ ਜਿਹੜਾ ਪੇਂਟ ਦੀ ਕੁਆਲਿਟੀ ਆ, ਉਹ ਵੀ ਬਹੁਤ ਵਧੀਆ।
ਉਹ 2K paint ਆ ਜੀ ਆਪਣਾ।
2K paint ਜਿਹੜਾ ਕਾਰਾਂ ਨੂੰ ਹੁੰਦਾ ਹੈ।
ਕਾਰਾਂ ਨੂੰ ਹੁੰਦਾ, ਉਹ ਵੀ ਬ੍ਰਾਂਡਡ ਵਰਤਦੇ ਆ ਜੀ ਆਪਾਂ, ਕੋਈ ਦੇਸੀ ਨਹੀਂ ਵਰਤਦੇ ਜੀ।
ਮਤਲਬ ਕਿ ਕੱਲ੍ਹ ਨੂੰ ਜੇ ਕਿਤੇ ਬਾਹਰ ਖੜ੍ਹੀ ਆ, ਕੋਈ ਜਰ ਵਗੈਰਾ ਲੱਗਣ ਦੀ ਸਮੱਸਿਆ ਨਹੀਂ ਆਊਗੀ। ਵੈਸੇ ਦੇਖੋ ਸਾਰੇ ਜ਼ਿਮੀਂਦਾਰ ਸ਼ੈੱਡ ਸੰਦੇੜੇ ਦੇ ਸਾਰੇ ਸੰਦ ਅੰਦਰ ਲਾਉਂਦੇ ਨੇ, ਪਰ ਜੇ ਕਿਤੇ ਬਾਹਰ। ਤੇ ਵੀਰੇ, ਇਹਦੇ ਵਿੱਚ ਜਿਹੜਾ ਆਪਾਂ ਨੇ ਨਵੇਂ ਟਾਇਰ ਲਾਏ ਨੇ, ਇਹਦੇ ਵਿੱਚ ਕੀ ਸੋਧ ਕੀਤੀ ਗਈ ਹੈ ਨਵੀਂ?
ਵੀਰ ਜੀ, ਇਹਦੇ ਵਿੱਚ ਸੋਧ ਐਂ ਆ, ਇੱਕ ਤਾਂ ਚਲੋ ਪਹਿਲਾਂ ਵੀ ਐਡਜਸਟੇਬਲ ਤਾਂ ਹੈਗੇ ਸੀਗੇ, ਉੱਪਰ ਹੇਠਾਂ ਹੁੰਦੇ ਸੀ, ਇਹਨੂੰ ਹੁਣ ਡਬਲ ਲੌਕ ਕਰਤਾ।
ਉੱਪਰ ਹੇਠਾਂ ਹੁੰਦੇ। ਆਹ ਲੌਕ।
ਔਰ ਉਹ ਹੈਂਡਲ ਤੋਂ ਵੀ ਲੌਕ ਹੋ ਜਾਂਦਾ।
ਠੀਕ ਹੈ।
ਵੀ ਜਿੱਥੇ ਬੰਨ੍ਹ ਤੇ ਲੌਕ ਹੋ ਗਿਆ, ਉਸ ਤੋਂ ਬਾਅਦ ਆਪਾਂ ਇੱਥੇ ਵੀ ਲੌਕ ਹੁੰਦਾ ਕਰਤਾ ਜੀ।
ਠੀਕ ਹੈ, ਇੱਥੇ ਵੀ ਲੌਕ ਪੈਂਦਾ।
ਹਾਂਜੀ, ਜਿੱਥੇ ਕਹਿ ਲਓ ਜਿੰਨੇ mm, ਜਿੰਨੇ ਸੂਤ ਤੇ ਆਪਾਂ ਨੇ ਬੰਨ੍ਹਤਾ, ਉੱਥੇ ਹੀ ਚੱਲੂਗਾ।
ਹਾਂ, ਇਹ ਕਿਸਾਨ ਭਰਾਵੋ, ਜਿਹੇ ਜਿਹੀ ਤੁਹਾਡੀ ਵੱਟ ਡੂੰਘੀ ਹੋਸੀ ਹੈਗੀ ਆ, ਉਸ ਹਿਸਾਬ ਦੇ ਨਾਲ ਘਟਾ ਕਰ ਲਓ।
ਉਹਦੇ ਹਿਸਾਬ ਨਾਲ ਉੱਚੇ ਨੀਵਾਂ ਕਰਨਾ ਜੀ, ਜਾਂ ਕਹਿ ਲਓ ਵੀ ਤੁਹਾਡੀ ਬੇਲ ਕਿੰਨੀ ਕੁ ਜਮਾਂ ਲਵੇ ਲਾ ਕੇ ਵੱਢਣੀ ਆ, ਬੇਲ ਛੱਡ ਕੇ ਵੱਢਣੀ ਆ, ਉਹਦੇ ਅਕੋਰਡਿੰਗ ਜਿੰਨਾ ਮਰਜ਼ੀ ਐਡਜਸਟ ਕਰ ਲਓ।
ਇੱਕ ਗੱਲ ਦਾ ਮੈਨੂੰ ਦੱਸੋ, ਬਹੁਤ ਕਿਸਾਨ ਭਰਾ ਇਹ ਕਹਿੰਦੇ ਨੇ ਵੀ ਸਾਡਾ ਜਿਹੜਾ ਆਲੂ ਆ ਉਹ ਡੈਮੇਜ ਕਰ ਦਿੰਦਾ ਵੇਲਾਂ ਵੱਢਣ ਵਾਲਾ, ਇਹ ਸਮੱਸਿਆ ਕਿਉਂ ਆ ਜਾਂਦੀ ਆ?
ਇਹ ਵੀਰ ਜੀ, ਜਿਵੇਂ ਕਈਆਂ ਦੀ ਐਡਜਸਟਮੈਂਟ ਦੇ ਵਿੱਚ ਕੋਈ ਦਿੱਕਤ ਆ, ਜਾਂ ਕਈ ਵਾਰ ਕਿਸਾਨ ਭਰਾ ਕੀ ਕਰਦੇ ਨੇ ਵੀ ਅਸੀਂ ਤਾਂ ਜਮਾਂ ਹੀ ਨਾਲ ਮਿੱਟੀ ਦੇ ਵਿੱਚ ਚਲਾਉਣ ਲੱਗ ਜਾਂਦੇ ਨੇ। ਬੇਸਿਕਲੀ ਇਹ ਮਸ਼ੀਨ ਆ ਜਿਹੜੀ ਮਿੱਟੀ ਦੇ ਵਿੱਚ ਲੱਗ ਕੇ ਚੱਲਣ ਦੇ ਲਈ ਡਿਜ਼ਾਈਨ ਨਹੀਂ ਹੋਈ। ਇਹ ਜਿਹੜੀ ਆਲੂ ਦੀ ਬੇਲ, ਜਿਹਨੂੰ ਹੌਲਮ ਕਹਿ ਦਿੰਦੇ ਆ।
ਹਾਂਜੀ।
ਅੰਗਰੇਜ਼ੀ 'ਚ ਇਹਦਾ ਹੌਲਮ ਕਟਰ ਜਾਂ ਡੀ ਹੌਲਮਰ ਇਹਦਾ ਨਾਂ ਤਾਂ ਹੀ ਰੱਖਿਆ ਗਿਆ, ਜਾਂ ਹੌਲਮ ਟੌਪਰ। ਜਿਹੜੀ ਆਲੂ ਦੀ ਬੇਲ ਦਾ ਇੰਗਲਿਸ਼ ਦਾ ਨਾਮ ਆ, ਉਹਨੂੰ ਹੌਲਮ ਕਹਿੰਦੇ ਨੇ।
ਬਿਲਕੁਲ।
ਇਹ ਜਿਹੜੀ ਹੌਲਮ ਜਾਂ ਬੇਲ ਆਪਾਂ ਵੱਢਣੀ ਹੁੰਦੀ ਆ, ਕੱਲੀ ਬੇਲ ਬੇਲ ਵੱਢਣੀ ਆ। ਜਦ ਆਪਾਂ ਮਿੱਟੀ 'ਚ ਰੱਖ ਕੇ ਵੱਢਦੇ ਆ ਤਾਂ ਕਿਤੇ ਨਾ ਕਿਤੇ ਜੇ ਕਿਤੇ ਆਲੂ ਉੱਪਰ ਪਿਆ ਤਾਂ ਕਿਤੇ ਜਾ ਕੇ
ਉਹ ਆਲੂ ਤੇ ਉਹ ਲੱਗਦਾ। ਬਾਕੀ ਡਰਾਈਵਰ ਦੇ ਵੀ ਹੱਥ 'ਚ ਹੈਗਾ ਆ।
ਬਿਲਕੁਲ, ਸਾਰਾ ਕੁਝ ਹੈਗਾ ਜੀ।
ਉਹਨੂੰ ਥੋੜਾ ਲਿਫਟ ਤੇ ਕੰਟਰੋਲ ਰੱਖ ਕੇ ਰੱਖੇ।
ਵੈਸੇ ਤਾਂ ਲੋੜ ਨਹੀਂ ਜੀ ਲਿਫਟ ਤੇ ਕੰਟਰੋਲ ਰੱਖਣ ਦੀ। ਜਦ ਆਪਾਂ ਇੱਥੋਂ ਕੇਰਾਂ ਇੱਕ ਵਾਰ ਐਡਜਸਟਮੈਂਟ ਕਰਤੀ, ਫਿਰ ਤਾਂ ਜਿਵੇਂ ਡਰਾਈਵਰ ਨੂੰ ਝਾਕਣ ਦੀ ਵੀ ਲੋੜ ਨਹੀਂ।
ਪਿੱਛੇ ਮੁੜ ਕੇ ਦੇਖਣ ਦੀ ਲੋੜ
ਨਹੀਂ, ਬਿਲਕੁਲ ਵੀ ਨਹੀਂ ਜੀ। ਇਹ ਕਹਿ ਲਓ ਵੀ ਆਪਾਂ ਹੈਵੀ ਲਾਇਆ ਸਾਰਾ ਕੁਝ, ਪਿਛਲੇ ਸਾਲ ਨਾਲੋਂ ਹੋਰ ਹੈਵੀ ਕਰਤਾ ਜੀ ਇਹ।
ਤੇ ਇਹਦੇ ਵਿੱਚ ਇੱਕ ਹਵਾ ਦਾ ਜਿਹੜਾ ਵੈਕਿਊਮ ਬਣਦਾ ਆ, ਉਹਦੇ ਨਾਲ ਹੀ ਬੇਲ ਦਾ ਮਲਚਿੰਗ ਹੁੰਦੀ ਆ ਸਾਰੀ?
ਹਾਂਜੀ, ਵੀਰ ਜੀ, ਜਦੋਂ ਜਿੱਥੇ ਇਹ ਚੱਲਦਾ, ਇਹ ਜਿੰਨਾ ਵੈਕਿਊਮ ਇੰਨੀ ਹਵਾ ਬਣਾ ਦਿੰਦੀ ਆ, ਬੇਲ ਨਾ ਜਿਹੜੀ ਥੱਲੇ ਪਈ ਹੁੰਦੀ ਆ, ਉਹ ਖੜੀ ਹੋ ਜਾਂਦੀ ਆ, ਫਿਰ ਇਹ ਉਹਨੂੰ ਵੱਢਦਾ।
ਹਾਂ, ਵਿੱਚ ਮੈਂ ਦੇਖਿਆ ਉਹ ਕਹਿੰਦੇ ਵੀ ਸਾਡਾ ਹੀ ਵੈਕਿਊਮ ਜ਼ਿਆਦਾ ਬਣਾਉਂਦਾ ਆ।
ਨਹੀਂ ਨਹੀਂ, ਆਪਾਂ ਪੂਰਾ ਕੰਪਿਊਟਰਾਈਜ਼ਡ ਡਿਜ਼ਾਈਨ ਕੀਤਾ ਹੋਇਆ, ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਨਹੀਂ ਹੈਗਾ। ਆਪਾਂ ਕੰਪਿਊਟਰ ਕਹਿ ਲਓ ਵੀ ਵਧੀਆ ਸੌਫਟਵੇਅਰ ਤੇ ਡਿਜ਼ਾਈਨ ਕਰਕੇ ਉੱਥੇ ਹੀ ਚੈੱਕ ਕਰ ਲੈਂਦੇ ਹੁੰਦੇ ਹਾਂ ਵੀ ਕਿੱਥੇ ਕਿੰਨਾ ਵੈਕਿਊਮ ਬਣ ਗਿਆ ਜਾਂ ਕਿੰਨੇ ਚੱਕਰ ਚਾਹੀਦੇ ਨੇ।
ਚੱਕਰ ਚਾਹੀਦੇ।
ਹਾਂ, ਸਾਰਾ ਆਪਣਾ ਪੂਰਾ ਤਿਆਰ ਕਰਕੇ ਹੀ ਬਣਾਉਣੇ।
ਇਹ ਕਿਸਾਨ ਭਰਾਵੋ, ਇਹਦਾ ਢਿੱਡ ਜਿਹਾ ਤਾਂ ਹੀ ਐਡਾ ਵੱਡਾ ਆ। ਇਹਦੇ ਵਿੱਚ ਜਿਹੜੀ ਤੁਹਾਡੀ ਬੇਲ ਨਾ ਇੰਨੀ ਇੰਨੀ ਉੱਚੀ ਹੁੰਦੀ ਆ, ਉਹ ਡਿੱਗੀ ਹੋਈ ਹੁੰਦੀ ਆ ਆਲੂ ਦੀ, ਤੇ ਉਹ ਘੁੰਮਦਾ ਆ, ਹਵਾ ਦਾ ਵੈਕਿਊਮ ਬਣਦਾ ਆ, ਫੇਰ ਉਹ ਕਿਤੇ ਜਾ ਕੇ ਪੱਤੀਆਂ ਉਹਦੇ ਥੱਪੜ ਜੇ ਲਾਉਂਦੀਆਂ ਆ, ਉਹਦੀ ਮਲਚਿੰਗ ਹੋ ਜਾਂਦੀ ਆ।
ਲਾ ਕੇ ਖੱਡ ਕੇ ਫੇਰ ਵੱਢਦੀ
ਐਂ ਨਹੀਂ ਹੈਗਾ ਵੀ ਉਹ ਵੱਢਦੀ ਆ ਦਾਤੀਆਂ ਨਾਲ, ਇਹ ਕੋਈ ਤਰੀਕਾ ਨਹੀਂ ਹੈਗਾ। ਹਵਾ ਦਾ ਵੈਕਿਊਮ ਬਣ ਕੇ ਹੀ ਉਹ ਬੇਲ ਵੱਢੀ ਜਾਂਦੀ ਆ। ਸਾਰਿਆਂ ਵਿੱਚ ਹੀ ਇਦਾਂ ਹੁੰਦਾ ਆ। ਕੋਈ ਕਹਿ ਦਿੰਦਾ ਸਾਡੇ ਵਾਲੇ ਦੀ ਵੈਕਿਊਮ ਜ਼ਿਆਦਾ ਆ, ਘੱਟ ਆ, ਉਹ ਤਾਂ ਗੱਲਾਂ ਬਾਤਾਂ ਨੇ, ਪਰ ਇਹਦੇ ਵਿੱਚ ਸਾਰਿਆਂ 'ਚ ਇਹੀ ਚੀਜ਼ ਆ ਵੀ ਜਿਹੜਾ ਮਲਚਿੰਗ ਆ, ਵੈਕਿਊਮ ਦੇ ਨਾਲ ਬੇਲ ਉੱਪਰ ਚੜ੍ਹਦੀ ਆ ਇੱਕ ਵਾਰੀ, ਫੇਰ ਉਹ ਜਿਹੜੇ ਬਲੇਡ ਨੇ ਉਹਦੇ ਵਿੱਚ ਆਉਂਦੇ ਨੇ ਲੋਹੇ 'ਚ, ਤੇ ਉਹ ਕਟਿੰਗ ਹੋ ਜਾਂਦੀ ਆ।
ਹਾਂਜੀ।
ਤੇ ਜਿਹੜਾ ਮੈਂ ਤੁਹਾਨੂੰ ਦੱਸਤਾ ਵੀ 26 ਇੰਚੀ ਤੇ 30 ਇੰਚੀ 'ਚ ਬਸ ਕੱਲਾ ਆਹੀ ਚੇਂਜ ਕਰਨਾ।
ਆਪਾਂ ਟਾਇਰਾਂ ਦੀ ਐਡਜਸਟਮੈਂਟ ਕਰਨੀ ਹੈ ਜੀ ਜਿੱਥੇ
ਬਸ ਬਸ ਆਹ ਨਟ ਖੋਲ੍ਹ ਕੇ ਲੈਫਟ ਰਾਈਟ ਹੋ ਜਾਣੇ ਨੇ ਬਸ, ਹੋਰ ਤੁਸੀਂ ਬਲੇਟਾਂ ਦਾ ਕੁਝ ਵੀ ਨਹੀਂ ਕਰਨਾ, ਨਾ ਲੱਲਾ ਨਾ ਭੱਬਾ, ਨਾ ਲੈਣਾ ਨਾ ਦੇਣਾ।
ਨਾ ਜੀ ਨਾ, ਕੁਝ।
ਤੇ ਬਾਕੀ ਇਹਦੀ ਗਾਰੰਟੀ ਵਾਰੰਟੀ ਤੁਸੀਂ ਕੀ ਦੇ ਰਹੇ ਹੋ ਜੀ?
ਇਹ ਸੀਜ਼ਨ ਦੀ ਪੂਰੀ ਓਵਰਆਲ ਗਾਰੰਟੀ।
ਸੀਜ਼ਨ ਦੀ ਪੂਰੀ ਇੱਕ ਗਾਰੰਟੀ ਹੈ 1 ਸਾਲ ਦੀ। ਤੇ ਇਹਦੇ ਵਿੱਚ ਇਹੀ ਆ ਵੀ
ਬੈਰਿੰਗ ਦੀ ਗੱਲ ਕਰ ਰਹੇ ਸੀ, ਇੱਥੋਂ ਦੇਖ ਸਕਦੇ ਹੋ ARB ਦਾ ਬੈਰਿੰਗ ਹੈ ਜੀ।
ARB ਦਾ ਬੈਰਿੰਗ ਲੱਗਿਆ, ਫੁੱਲੀ ਹੈਵੀ ਡਿਊਟੀ ਆ।
ਹਾਂਜੀ।
ਤੇ ਇਹਨੂੰ ਗਰੀਸ ਵਗੈਰਾ ਦੇਣ ਦੀ ਕਿੰਨੀ ਕੁ ਲੋੜ
ਜਿਵੇਂ ਜੀ ਇੱਕ ਦਿਨ ਬਾਅਦ ਦੋ ਕੁ ਪੰਪ ਮਾਰ ਲਓ ਥੋੜੇ ਜਿਹੇ।
ਹਾਂ, ਜਿੰਨੇ ਕੁ ਮਤਲਬ 15-20 ਕੁ ਕਿੱਲੇ ਕਰਤੇ ਤਾਂ
ਬਸ ਦੋ ਦੋ ਤਿੰਨ ਤਿੰਨ ਪੰਪ ਮਾਰ ਲਓ। ਜਿਵੇਂ ਕਿਸਾਨ ਭਰਾਵਾਂ ਨੇ ਆਪ ਰਿਵਿਊ ਦਿੱਤੇ ਨੇ ਪਿਛਲੇ ਸਾਲ ਜਿਨ੍ਹਾਂ ਨੇ ਚਲਾਏ ਨੇ, ਕਹਿੰਦੇ ਜੇ ਅਸੀਂ ਇੱਕ ਮਸ਼ੀਨ ਆਹ ਚਲਾਉਂਦੇ ਆ ਤਾਂ ਜਿਹੜੀਆਂ ਆਲੂ ਪੱਟਣ ਵਾਲੀਆਂ ਮਸ਼ੀਨਾਂ ਨੇ ਉਹ ਤਿੰਨ ਚਾਰ ਚਲਾਈ ਜਾਂਦੀ ਆ ਇੱਕ ਮਸ਼ੀਨ।
ਇੱਕ ਮਸ਼ੀਨ ਆਲੂ ਪੱਟਣ ਵਾਲੀਆਂ ਤਿੰਨ ਮਸ਼ੀਨਾਂ ਚਲਾਊਗੀ।
ਤਿੰਨ ਤੋਂ ਚਾਰ ਵੀ ਚਲਾ ਦਿੰਦੀ ਹੈ।
ਇਹਨੇ ਕੱਲੀ ਨੇ ਮੂਹਰੇ ਕੰਮ ਨਿਬੇੜੀ ਇਹ ਤਾਂ ਪਹਿਲੇ ਹਾਈ 'ਚ ਚੱਲਦਾ ਹੋਊਗਾ ਟਰੈਕਟਰ ਇਹਦਾ?
ਇਹਨੇ ਨਿਬੇੜੀ ਜਾਣਾ ਜੀ। ਪਹਿਲੇ ਹਾਈ ਜਿਵੇਂ ਤੁਸੀਂ ਸਫਾਈ ਦੇਖਣੀ ਹੈ ਕਿੰਨੀ ਲੈਣੀ ਆ।
ਹਾਂ, ਉਹ ਟਰੈਕਟਰ ਦੇ ਉਹਤੇ ਡਿਪੈਂਡ ਆ, PTO ਤੇ।
PTO ਤੇ ਵੀ ਹਾਂਜੀ, ਹਾਂਜੀ, ਹਾਂਜੀ।
ਜੀ। ਦੇ ਹਿਸਾਬ ਦੇ ਨਾਲ।
PTO ਦੇ ਵੀ ਹਿਸਾਬ ਤੇ ਡਿਪੈਂਡ ਆ, ਤੁਸੀਂ ਦੇਖਣਾ ਪਿੱਛੇ ਵੀ ਬੇਲ ਦੀ ਸਫਾਈ ਕਿੰਨੀ ਲੈਣੀ ਆ।
ਅੱਛਾ, ਜੇ ਉਹਨੂੰ ਤੇਜ਼ ਤੋਰਾਂਗੇ ਫਿਰ
ਤਾਂ ਥੋੜ੍ਹੀ ਜਿਹੀ ਸਫਾਈ ਘੱਟ ਜਾਂਦੀ ਆ। ਜੇ ਬਹੁਤ ਜ਼ਿਆਦਾ ਸਫਾਈ ਲੈਣੀ ਤਾਂ ਟਰੈਕਟਰ ਥੋੜ੍ਹਾ ਜਿਹਾ ਹੌਲੀ ਤੋਰ ਲਓ।
ਹੌਲੀ ਤੋਰ ਲਓ।
ਹਾਂਜੀ।
ਤੇ ਬਿਲਕੁਲ ਉਹ ਬਾਕੀ ਨਾ PTO ਦੇ ਜਿਹੜੇ ਇੱਕ 540 ਚੱਕਰ ਹੁੰਦੇ ਨੇ, ਇੱਕ 540 E ਹੁੰਦੇ ਨੇ।
ਹਾਂਜੀ ਹਾਂ।
ਇਹ ਤਾਂ E ਤੇ ਹੀ ਚੱਲੂਗਾ।
ਉਹ ਤੁਹਾਡੀ ਇੱਛਾ ਜੀ, ਜਿਹਦੇ ਤੇ ਮਰਜ਼ੀ ਚਲਾ ਲਓ।
ਤੁਹਾਡਾ ਟਰੈਕਟਰ ਕੀ
ਵੀ ਤੁਹਾਡੇ ਟਰੈਕਟਰ ਦੇ ਵਿੱਚ 540 E ਹੈਗਾ ਤਾਂ ਉਹਦੇ ਤੇ ਚਲਾਓ, ਜੇ ਨਹੀਂ ਹੈਗਾ ਤਾਂ ਦੂਜੇ ਤੇ ਤਾਂ ਚੱਲੀ ਜਾਣਾ।
ਤੇ ਬਾਕੀ ਕਿਸਾਨ ਭਰਾਵੋ, ਜਿਹੜਾ ਰੇਟ ਵਗੈਰਾ ਜਿਹੜੇ ਨਾਮੀ ਕੰਪਨੀਆਂ ਨੇ ਉਹਨਾਂ ਨਾਲੋਂ ਅੱਧਾ। ਮੈਂ ਬਾਰ-ਬਾਰ ਕਹਿਣਾ ਹੁੰਦਾ ਵੀ ਖੇਤੀ ਦੇ ਵਿੱਚ ਆਪਾਂ ਨੇ ਕੰਮ ਚਲੋ ਕਰਨੇ ਨੇ, ਸੰਦ ਸੰਦੇੜਾ ਖਰੀਦਣਾ ਵੀ ਆ, ਬਾਹਲੇ ਜੇ ਬ੍ਰਾਂਡ ਦੇ ਚੱਕਰਾਂ 'ਚ ਪੈਂਦੇ ਆ, ਬ੍ਰਾਂਡ ਬ੍ਰਾਂਡ ਕਰੀ ਜਾਂਦੇ ਆ, ਉਹਨਾਂ ਨਾਲੋਂ ਅੱਧੇ ਰੇਟ ਤੇ ਆਪਾਂ ਨੂੰ ਮਿਲ ਰਿਹਾ, ਕੰਮ ਓਨਾ ਹੀ ਆ।
ਕੰਮ ਓਨਾ ਤਾਂ ਹੈਗਾ ਹੀ ਹੈਗਾ ਵੀਰ ਜੀ। ਇਹਦੇ 'ਚ ਨਾ ਕਿਸੇ ਵੀ ਚੀਜ਼ ਨਾਲੋਂ, ਬ੍ਰਾਂਡ ਨਾਲੋਂ ਆਪਾਂ ਨੇ ਕੋਈ ਚੀਜ਼ ਕੋਈ ਘੱਟ ਪਾਈ ਵੀ ਨਹੀਂ ਕਹਿ ਲਓ ਵੀ ਬ੍ਰਾਂਡ ਦੇ ਨਾਲੋਂ ਸੋਧ ਏ ਕੀਤੀ ਹੈ ਜੋ ਆਪਣੀ।
ਪਾਈ ਵੀ ਨਹੀਂ ਹੈਗੀ।
ਦੇਖੋ, ਮੈਂ ਕਿਸੇ ਬ੍ਰਾਂਡ ਨੂੰ ਨਿੰਦਦਾ ਨਹੀਂ, ਉਹ ਜਿਹੜੀਆਂ ਕੰਟਰੀਆਂ ਦੇ ਲਈ ਡਿਜ਼ਾਈਨ ਹੋਏ ਹੋਏ ਨੇ, ਉਹ ਬਾਹਰਲੀਆਂ ਕੰਟਰੀਆਂ ਲਈ ਡਿਜ਼ਾਈਨ ਹੋਏ ਹੋਏ ਨੇ। ਆਪਾਂ ਇੰਡੀਆ ਜਾਂ ਪੰਜਾਬ ਦੇ ਕਿਸਾਨਾਂ ਦੀ ਜੋ ਰਿਕੁਆਇਰਮੈਂਟ ਸੀ, ਉਹਨੂੰ ਮੁੱਖ ਰੱਖ ਕੇ ਮਸ਼ੀਨ ਡਿਜ਼ਾਈਨ
ਲੋਕਲ ਚੀਜ਼ਾਂ, ਜੋ ਚੀਜ਼ ਨਿਕਲੀ ਉਹਦਾ ਨਿਚੋੜ ਕੱਢ ਕੇ ਬਣਾਈ ਗਈ ਆ। ਬਾਕੀ ਆਜੋ, ਮੈਂ ਤੁਹਾਨੂੰ ਅੱਗੇ ਇਹਨਾਂ ਦੀ ਵਰਕਸ਼ਾਪ 'ਚ ਦਿਖਾਉਣਾ। ਇਹ ਤਾਂ ਚਲੋ ਪੇਂਟ ਕਰਿਆ ਹੋਇਆ, ਹਰੇਕ ਕੋਈ ਕਹਿੰਦਾ ਪੇਂਟ ਕਰਕੇ ਤਾਂ ਚੀਜ਼ ਸੱਜ ਜਾਂਦੀ ਆ।
ਬਿਲਕੁਲ।
ਤੇ ਆਹ ਦਿਖਾਉਣੇ ਆ ਤੁਹਾਨੂੰ, ਆਹ ਦੇਖੋ ਜੀ, ਇੱਧਰ ਆ ਕੇ ਦੇਖੋ, ਕੈਮਰਾ ਦਿਖਾਓ। ਆਹ ਬਿਨਾਂ ਪੇਂਟ ਤੋਂ ਪਿਆ। ਆਹ ਦੇਖੋ, ਮੈਂ ਤਾਂ ਜਦੋਂ ਇੱਥੇ ਆ ਕੇ ਦੇਖਿਆ, ਮੈਂ ਕਿਹਾ ਲੋਹਾ ਹੀ ਬਹੁਤ ਜੁਮਸ ਲੱਗਿਆ ਹੋਇਆ। ਲੈ ਕਿੰਨੀਆਂ ਹਿੱਚਾਂ ਨੇ ਜਿਹੜੀਆਂ ਹੈਵੀ ਡਿਊਟੀ ਲੱਗੀਆਂ ਹੋਈਆਂ ਨੇ, ਇਹ ਕਿੱਥੇ ਖਿੰਡਣਗੀਆਂ? ਇਹ ਤਾਂ ਚਾਹੇ 75-75 HP ਦੇ ਟਰੈਕਟਰ ਕਿਵੇਂ ਮਰਜ਼ੀ ਜ਼ੋਰ ਮਾਰੀ ਚੱਲਣ ਇਹਦੇ ਤੇ।
ਬਿਲਕੁਲ ਜੀ।
ਭੋਰਾ ਵੀ ਨਹੀਂ ਹਿੰਡਦੀਆਂ ਹੈਗੀਆਂ।
ਹਾਂਜੀ।
ਬਾਕੀ ਕਿਸਾਨ ਭਰਾਵੋ, ਵੀਰ ਉਹਨਾਂ ਨੇ ਜਿਹੜਾ ਕੰਮ ਆ ਇਹ ਅਮਰਗੜ੍ਹ ਦੇ ਵਿੱਚ ਇੱਥੇ ਵਰਕਸ਼ਾਪ ਆ, ਉੱਥੇ ਕਰਦੇ ਨੇ। ਤੇ
ਅਮਰਗੜ੍ਹ ਜੀ, ਮੱਖਣ ਵੀਰ ਜੀ, ਜਿਹੜੀ ਆਪਣੀ ਨਵੀਂ ਤਹਿਸੀਲ ਬਣੀ ਆ, ਬਿਲਕੁਲ, ਹਾਂਜੀ ਹਾਂ, ਰੋਡ ਦੇ ਉਹਦੇ ਸਾਹਮਣੇ ਸੜਕ ਆਉਂਦੀ ਆ, ਉੱਥੇ ਅੱਗੇ ਆ ਕੇ ਆਪਣੀ ਉਹ ਆ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ।
ਤੁਸੀਂ ਨਾ ਆਪਾਂ ਥੋੜ੍ਹੇ ਥੋੜ੍ਹੇ, ਚਲੋ ਮੈਂ ਦੱਸ ਵੀ ਦਿੰਨਾ, ਦਿਖਾ ਵੀ ਦਿੰਨਾ। ਹਾਂਜੀ। ਤੁਸੀਂ ਇਹ ਕੈਮਰੇ 'ਚ ਦਿਖਾ ਦਿਓ ਤੇ ਆਪਣੀ ਕਿਸੇ ਪਾਈਪ ਦੀ ਵੀ ਥਿਕਨੈਸ ਆ ਜਿਹੜੀ, ਉਹ 4 mm ਤੋਂ ਘੱਟ ਨਹੀਂ ਹੈਗੀ।
ਹਾਂ, ਪੂਰੇ ਹੈਵੀ ਲੱਗ ਚੱਕਣ 'ਚ ਭਾਰੀ ਬਹੁਤ ਆ।
ਤੁਸੀਂ ਦੇਖੋ। ਹਾਂਜੀ, ਕੋਈ ਚਾਹੇ ਛੋਟੀ ਪਾਈਪ ਆ, ਚਾਹੇ ਵੱਡੀ ਪਾਈਪ ਆ, ਕੋਈ ਵੀ ਆਪਾਂ ਨੇ 4 mm ਤੋਂ ਥਿਕਨੈਸ ਘੱਟ ਨਹੀਂ ਲਾਈ।
ਘੱਟ ਨਹੀਂ ਹੈਗੀ।
ਜਿਹੜਾ ਤੁਸੀਂ ਨੇ ਰੂਟਰ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ, ਤੁਸੀਂ ਪਹਿਲਾਂ ਦੇਖਿਆ, ਉਹਦਾ ਕਲਿੱਪ ਲਿਆ, ਤਾਂ ਰੂਟਰ ਦੇ ਪਾਈਪ ਦੀ ਜਿਹੜੀ ਥਿਕਨੈਸ ਆ, ਉਹ ਵੀ 7 mm ਆ ਜੀ।
ਅੱਛਾ, ਉਹ 7 mm ਦਾ ਜਿਹੜਾ ਰੂਟਰ ਦਾ ਪਾਈਪ ਆ, 7 mm ਦੀ ਉਹਦੀ ਥਿਕਨੈਸ ਆ।
ਥਿਕਨੈਸ ਆ, ਹੈਵੀ ਆ, ਜੁਆਇੰਟ ਲੈਸ ਆ, ਜੁਆਇੰਟ ਕੋਈ ਨਹੀਂ।
ਅੱਛਾ, ਜੁਆਇੰਟ ਉਹ 'ਚ ਕੋਈ ਨਹੀਂ?
ਕੋਈ ਜੁਆਇੰਟ ਨਹੀਂ ਹੈਗਾ, ਸੀਮਲੈਸ ਪਾਈਪ ਕਹਿ ਦਿੰਦੇ ਨੇ ਇਹਨੂੰ, ਇੰਪੋਰਟਡ ਪਾਈਪ ਆਉਂਦਾ ਜੀ ਉਹ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਬਾਕੀ ਕਿਸਾਨ ਭਰਾਵੋ, ਵੀਰ ਉਹਨਾਂ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਬਾਕੀ ਤੁਸੀਂ ਚੱਲਦੇ ਨੇ ਜਿਹੜੇ ਆਪਾਂ ਵੀਡੀਓ ਪਾਉਂਦੇ ਰਹਿਣੇ ਹੁੰਦੇ ਆ, ਉੱਥੇ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਲਓ ਜੀ ਕਿਸਾਨ ਭਰਾਵੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜਲਦੀ ਜਲਦੀ ਫੋਨ ਚੱਕੋ ਤੇ ਬਾਈ ਜੀ ਉਹਨਾਂ ਨੂੰ ਤੁਸੀਂ ਆਪਣਾ ਆਰਡਰ ਲਿਖਾ ਸਕਦੇ ਹੋ। ਤੇ ਬਾਈ ਜੀ, ਪਹੁੰਚਣਾ ਕਿੱਥੇ ਹੈ ਜੀ ਆਪਾਂ ਨੇ?
ਆਪਾਂ ਪਹੁੰਚਣਾ ਜੀ ਕਿਸਾਨ agriculture ਵਰਕਸ, ਅਮਰਗੜ੍ਹ।
ਅਮਰਗੜ੍ਹ ਵਿਖੇ ਤੁਸੀਂ ਪਹੁੰਚ ਸਕਦੇ ਹੋ ਜਾਂ ਫੋਨ ਨੰਬਰ ਦਿੱਤੇ ਹੋਏ ਨੇ, ਉੱਤੇ ਫੋਨ ਕਰਕੇ ਵੀ ਆਪਾਂ ਬੁਕਿੰਗ ਲੈ ਸਕਦੇ ਹਾਂ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਨੇ ਇਹਦਾ ਰਿਵਿਊ ਦੇਖਣਾ ਹੋਵੇ ਤਾਂ ਵੀਰ ਹੋਣੀ ਫੋਨ ਕਰ ਲਓ, ਜਿਹੜੇ ਹੈਪੀ ਕਸਟਮਰ ਨੇ ਆਪਣੇ, ਉਹਨਾਂ ਦੇ ਨੰਬਰ ਦੇ ਦੇਣਗੇ, ਤੁਹਾਨੂੰ ਦੱਸ ਦੇਣਗੇ ਵੀ ਕਿਵੇਂ ਦਾ ਚੱਲਦਾ। ਬਾਕੀ ਇਹ ਬਹੁਤ ਜ਼ਿਆਦਾ ਮੈਨੂੰ ਲੱਗਦਾ ਗਿਣਤੀ ਦੇ ਵਿੱਚ ਵਿਕ ਚੁੱਕੇ ਨੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਆਲੂ ਦੇ ਖੇਤਾਂ ਦੇ ਵਿੱਚ ਇਹ ਜਿਹੜੇ ਰਾਈਡਰ ਨੇ ਚੱਲਦੇ ਮਿਲਣਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।